ਸਤਿਨਾਮ ਸ੍ਰੀ ਵਾਹਿਗੁਰੂ ਜੀ ਸ਼ਬਦ ਹਜ਼ਾਰੇ ਮਾਜ ਮਹੱਲਾ ਪੰਜਵਾਂ ਚੌਪ ਦੇ ਘਰ ਪਹਿਲਾ ਮੇਰਾ ਮਨ ਲੋਚੇ ਗੁਰ ਦਰਸ਼ਨ ਤਾਹੀ ਬਿਲਪ ਕਰੇ ਚਾਤਰਕ ਕੀ ਨਿਆਈ ਤ੍ਰਿਕਾ ਨ ਉਤਰੇ ਛਾਤ ਨ ਆਵੇ ਬਿਨ ਦਰਸ਼ਨ ਸੰਤ ਪਿਆਰੇ ਜੀਓ ਹਉ ਕੋਲੀ ਜੀਓ ਕੋਲ ਕਮਾਈ ਗੁਰਦਰਸ਼ਨ ਸੰਤ ਪਿਆਰੇ ਜੀਓ ਰਹਾਓ ਤੇਰਾ ਮੁਖ ਸੁਹਾਵਾ ਜੀਓ ਸਹਿਜ ਤੁਨ ਬਾਣੀ ਜਿਰ ਹੋਆ ਦੇਖੇ ਸਾਰੰਗ ਪਾਣੀ ਧਨ ਸੁਦੇਸ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮਰਾਰੇ ਜੀਓ ਹਉ ਗੋਲੀ ਜੀਓ ਕੋਲ ਕਮਾਈ ਗੁਰ ਸੱਜਣ ਮੀਤ ਮਰਾਰੇ ਜੀਓ ਰਹਾਓ ਇਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ ਹੁਣ ਕਦ ਮਿਲਿਐ ਪ੍ਰਿਆ ਤੁਧ ਭਗਵੰਤਾ ਮੋਹਿ ਰੈ ਨਾ ਵਿਹਾਵੇ ਨੀਂਦ ਨਾ ਆਵੇ ਬਿਨ ਦੇਖੇ ਗੁਰਦਰਬਾਰੀ ਜੀਓ ਹਉ ਕੋਲੀ ਜੀਓ ਕੋਲ ਕਮਾਈ ਤਿਸ ਸੱਚੇ ਗੁਰਦਰਬਾਰੇ ਜੀਓ ਰਹਾਓ ਭਾਗ ਹੋਆ ਗੁਰਸੰਤ ਮਿਲਾਇਆ ਪ੍ਰਭ ਬਨਾਸੀ ਕਰਮੈ ਪਾਇਆ ਸੇਵਕ ਰੀਪਲ ਚਸਾ ਨਵਿਛੜਾ ਜਨ ਨਾਨਕ ਦਾਸ ਤੁਮਾਰੇ ਜੀਉ ਹਉ ਕੋਲੀ ਜੀਉ ਕੋਲ ਕਮਾਈ ਜਨ ਨਾਨਕ ਦਾਸ ਤੁਮਾਰੇ ਜੀਉ ਰਹਾਉ ਤਰਾ ਸ੍ਰੀ ਮਹੱਲਾ ਪਹਿਲਾ ਘਰ ਪਹਿਲਾ ਚਉਪ ਦੀ ਏਕ ਓਂਕਾਰ ਸਤ ਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਪੰਗੁਰ ਪ੍ਰਸਾਦ ਜੀ ਔੜਤ ਹੈ ਆਪਣਾ ਕੈਸਿਓ ਕਰੀ ਪਕਾਰ ਦੁਖ ਬਸਾਰਨ ਸੇਵਿਆ ਸਦਾ ਸਦਾ ਦਾਤਾਰ ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਤਾਰ ਰਹਾਉ ਆਂਦੀਨ ਸਾਹਿਬ ਸੇਵੀਏ ਅੰਤ ਛਡਾਏ ਸੋਏ ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ ਦੇ ਆਲ ਤੇਰੇ ਨਾਮ ਤਰਾ ਸਦ ਕਰਬਾਨੇ ਜਾਉ ਰਹਾਉ ਸਰਬੰਸਾ ਚਾ ਇਕ ਹੈ ਦੂਜਾ ਨਹੀਂ ਕੋਏ ਤਾਂ ਕੀ ਸੇਵਾ ਸੁ ਕਰੇ ਜਾ ਕੋ ਨਦਰ ਕਰੇ ਤੁਧ ਬਾਜ ਪਿਆਰੇ ਕੇਵ ਰਹਾ ਸਾਵ ਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ ਦੂਜਾ ਨਹੀਂ ਕੋਏ ਜਿਸ ਆਗੇ ਪਿਆਰੇ ਜਾਏ ਕਹਾ ਰਹਾਉ ਸੇਬੀ ਸਾਹਿਬ ਆਪਣਾ ਅਵਰਨ ਜਾਚੋਂ ਕੋਏ ਨਾਨਕ ਦਾ ਕਾ ਦਾਸ ਹੈ ਬਿੰਦ ਬਿੰਦ ਚੁੱਕ ਚੁੱਕ ਹੋਏ ਸਾਹਿਬ ਤੇਰੇ ਨਾਮ ਬਿਟੋ ਬਿੰਦ ਬਿੰਦ ਚੁੱਕ ਚੁੱਕ ਹੋਏ ਰਹਾਓ ਤਲੰਗ ਮਹੱਲਾ ਪਹਿਲਾ ਘਰ ਤੀਜਾ ੴ ਸਤਿਗੁਰ ਪ੍ਰਸਾਦ ਇਹ ਤਨ ਮਾਇਆ ਪਾਇਆ ਪਿਆਰੇ ਲੀਤੜਾ ਲਭ ਰੰਗਾਏ ਮੇਰੇ ਕੰਤ ਨਾ ਪਾਵੇ ਚੋਲੜਾ ਪਿਆਰੇ ਕਿਉ ਤਨ ਸੇ ਜੀ ਜਾਏ ਹਉ ਕੁਰਬਾਨੇ ਜਾਉ ਮਿਰਵਾਨਾ ਹਉ ਕੁਰਬਾਨੇ ਜਾਉ ਹਉ ਕੁਰਬਾਨੇ ਜਾਉ ਤਿਨਾ ਕੇ ਲੈਨ ਜਿ ਤੇਰਾ ਨਾਮ ਲੈਨ ਜੋ ਤੇਰਾ ਨਾਮ ਤਿਨਾ ਕੇ ਹਉ ਸਦ ਕੁਰਬਾਨੇ ਜਾਉ ਰਹਾਉ ਕਾਇਆ ਰੰਗਣ ਜੇਥੀਏ ਪਿਆਰੇ ਪਾਈਏ ਨਾਮ ਮਜੀਠ ਰੰਗਣ ਵਾਲਾ ਜੀ ਰੰਗੇ ਸੈਭ ਐਸਾ ਰੰਗ ਨਢੀਠ ਜਿਨਕੇ ਚੋਲੇ ਦਤੜੇ ਪਿਆਰੇ ਕੰਤ ਤਿਨਾਕੇ ਪਾਸ ਧੋੜ ਤੇ ਨਾ ਕੀ ਜੇ ਮਿਲੇ ਜੀ ਕੋ ਨਾਨਕ ਕੀ ਅਰਦਾਸ ਆਪੇ ਸਜੇ ਆਪੇ ਰੰਗੇ ਆਪੇ ਨਦਰ ਕਰੇ ਨਾਨਕ ਕਾਮਣ ਕੰਤੈ ਪਾਵੇ ਆਪੇ ਹੀ 라ਵੇ ਤਲੰਗ ਮਹੱਲਾ ਪਹਿਲਾ ਇਹ ਅਨੜੀਏ ਮਾਨੜਾ ਕਾਇਕਰੀ ਆਪਨੜੇ ਕਰ ਹਰ ਰੰਗੋ ਕੀ ਨਾ ਮਾਣੇ ਸੋਨੇੜੇ ਤਨ ਕਮਲੀ ਕੇ ਬਾਰਕਿਆ ਟੁੰਡੇ ਪੈਕੀਆਂ ਦੇ ਸਲਾਈਆਂ ਨੈਣੀ ਭਾਵ ਕਾ ਕਰ ਸਿੰਗਾਰੂ ਤਾਂ ਸੁਹਾਗਣ ਜਾਣੀਐ ਲਾਗੀ ਜਾਂ ਸੋਤਰੇ ਪਿਆਰੂ ਯਾਣੀ ਬਾਲੀ ਕਿਆ ਕਰੇ ਜਤਨ ਕੰਤ ਨਾ ਪਾਵੇ ਕਰਨ ਪਲਾ ਕਰੇ ਬਉ ਤੇਰੇ 사ਤਨ ਮਹਿਲ ਨਾ ਪਾਵੇ ਵਿਣ ਕਰਮਾ ਕਿਛ ਪਾਈਏ ਨਹੀਂ ਜੇ ਬਉ ਤੇਰਾ ਤਾਵੇ ਲਬ ਲਬ ਹੰਕਾਰ ਕੀ ਮਾਤੀ ਮਾਇਆ ਮੈ ਸਮਾਣੀ ਇੰਨੀ ਬਾਤੀ ਸੋ ਪਾਈਏ ਨਹੀਂ ਭਈ ਕਮਣ ਏ ਆਣੀ ਜਾਏ ਪਛੋ ਸਹਾਗਣੀ ਵਾਹੇ ਕਿੰਨੀ ਬਾਤੀ ਸੋ ਪਾਈਐ ਜੋ ਕਿਛ ਕਰੇ ਸੋ ਭਲਾ ਕਰ万ੀਐ ਹਕਮਤ ਹੁਕਮ ਚਕਾਈਐ ਜਾਂ ਕੈ ਪ੍ਰੇਮ ਪਦਾਰਤ ਪਾਈਐ ਤੋ ਚਰਨੀ ਚਿਤ ਲਾਈਐ ਸੋ ਕਹੇ ਸੋ ਕੀਜੇ ਤਨ ਮਨ ਦੀਜੈ ਐਸਾ ਪਰਮਲਾਈਐ ਏਵਕ ਹੈ ਸੁਹਾਗਣੀ ਪੈਣੇ ਇੰਨੀ ਬਾਤੀ ਸੋ ਪਾਈਐ ਆਪ ਗਵਾਈਐ ਤਾਂ ਸੋ ਪਾਈਐ ਔਰ ਕੈਸੀ ਚਤੁਰਾਈ ਸੋ ਨਦਰ ਕਰ ਦੇਖੈ ਸੋ ਦਿਨ ਲੇਖੈ ਕਾਮਣ ਨਾ ਨਿਦ ਪਾਈ ਆਪਣੇ ਕੰਤ ਪਿਆਰੀ ਸਾਥ ਸੁਹਾਗਣ ਨਾਨਕ ਸਾਸ ਬਰਾਈ ਐਸੇ ਰੰਗ ਰਾਤੀ ਸਹਿਜ ਕੀ ਮਾਤੀ ਐਨਸ ਪਾਏ ਸਮਾਣੀ ਸੁੰਦਰ ਸਾਇਸ ਰੂਪ ਵਿੱਚ ਖਨ ਕਈਏ ਸਾ ਸਿਆਣੀ ਸੋਈ ਮਹੱਲਾ ਪਹਿਲਾ ਕੌਣ ਤਰਾਜੀ ਕੌਣ ਤੁਲਾ ਤੇਰਾ ਕਮਣ ਸਰਾਫ ਬਲਾਵਾ ਕੌਣ ਗੁਰੂ ਕੈ ਪੈ ਦੀਖਿਆ ਲੈਵਾ ਕੈ ਪੈ ਮੂਲ ਕਰਾਵਾ ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ ਤੂੰ ਜਲ ਤਲ ਮਈਲ ਭਰਪੂਰ ਲੈਣਾ ਤੂੰ ਆਪੇ ਸਰਬਸਮਾਣਾ ਰਹਾਓ ਮਾਨਤ ਰਾਜੀ ਚਿੱਤ ਤੁਲਾ ਤੇਰੀ ਸੇਵਸਰਾਫ ਕਮਾਵਾਂ ਘਟ ਹੀ ਪੀਤ ਸੋ ਸੋ ਤੁਲੀ ਏਨ ਬਿਦ ਚਿੱਤ ਰਹਾਵਾ ਆਪੇ ਕੰਡਾ ਤੋਲਦ ਰਾਜੀ ਆਪੇ ਤੋਲਣਹਾਰਾ ਆਪੇ ਦੇਖੇ ਆਪੇ 부ਜੇ ਆਪੇ ਹੈਵਣ ਜਾਰਾ ਅੰਦਲਾ ਨੀਚ ਜਾਤ ਪਰਦੇਸੀ ਖਿਨ ਆਵੇ ਦਿਲ ਜਾਵੇ ਤਾ ਕੀ ਸੰਗਤ ਨਾਨਕ ਰਹਿਦਾ ਕਿਉ ਕਰ ਮੂੜਾ ਪਾਵੈ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਰਾਗ ਬਲਾਵਲ ਮਹੱਲਾ ਪਹਿਲਾ ਚਉਪ ਦੀ ਘਰ ਪਹਿਲਾ ਤੂੰ ਸੁਲਤਾਨ ਕਾ ਹਾ ਹੋ ਮੀਆਂ ਤੇਰੀ ਕਾਉਣ ਵਡਾਈ ਜੋ ਤੂੰ ਦੇ ਸੋ ਕਹਾ ਸੁਆਮੀ ਮੈਂ ਮੂਰਖ ਕਹਿਣ ਨ ਜਾਈ ਤੇਰੇ ਗੁਣ ਗਾਵਾ ਦੇ 부ਜਾਈ ਜੈਸੇ ਸਚ ਮੈਂ ਰਿਓ ਰਜਾਈ ਰਹਾਉ ਜੋ ਕੁਛ ਹੋਆ ਸਭ ਕੁਝ ਤੁਜ ਤੇ ਤੇਰੀ ਸਭ ਸੁਨਾਈ ਤੇਰਾ ਅੰਤ ਨਾ ਜਾਣਾ ਮੇਰੇ ਸਹਬਾ ਮੈਂ ਅੰਧਲੇ ਕਿਹਾ ਚਤ్రਾਈ ਕਿਆ ਹੋ ਕਥੀ ਕਤੇ ਕਥ ਦੇਖ ਮੈਂ ਕਥ ਨਾ ਕਥ ਨਾ ਜਾਈ ਜੋ ਤੁਧ ਭਾਵੈ ਸੋਈ ਆਖਾ ਤਿਲ ਤੇਰੀ ਵਡਿਆਈ ਇਹ ਤੇ ਕੁਕਰ ਹੋ ਬਿਗਾਣਾ ਪੌਕੈ ਇਸ ਤੰਤਾਈ ਭਗਤ へ ਨਾਨਕ ਜੇ ਹੋਏਗਾ ਤਾਂ ਖਸਮੇ ਨਾ ਨਾ ਜਾਈ ਬਲਾਵਲ ਮਹੱਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ ਇੱਕ ਸ਼ਬਦ ਮੇਰੇ ਪ੍ਰਾਨ ਬਸਤ ਹੈ ਬੋੜ ਜਨਮ ਨਾ ਆਵਾ ਮਾਨ ਬੇਦਿਆ ਦਿਆਲ ਸੇਤੀ ਮੇਰੀ ਮਾਈ ਕੌਣ ਜਾਣੈ ਪੀਰ ਪਰਾਈ ਹਮ ਨਾਹੀ ਚਿੰਤ ਪਰਾਈ ਰਹਾਉ ਅਗਮ ਗੋਚਰ ਲਖ ਪਾਰਾ ਚਿੰਤਾ ਕਰੋ ਹਮਾਰੀ ਜਲ ਥਲ ਮਈਲ ਪਰਪੂਰ ਲੀਨਾ ਕਟ-ਕਟ ਜੋਤ ਤੇ ਤੁਮਾਰੀ ਸਿੱਖ ਮਤ ਸਭ ਬੁੱਧ ਤੇ ਤੁਮਾਰੀ ਮੰਦਰ ਸ਼ਾਵਾ ਤੇਰੇ ਤੁਝ ਬਿਨ ਅਵਰ ਨਾ ਜਾਣਾ ਮੇਰੇ ਸਹਿਬਾ ਗੁਣ ਗਾਵਾਂ ਨਿਤ ਤੇਰੇ ਜੀ ਜੰਤ ਸਭ ਸ਼ਰਨ ਤੇ ਤੁਮਾਰੀ ਸਰਬ ਚਿੰਤ ਤੁਧ ਪਾਸੇ ਜੋ ਤੁਧ ਪਾਵੇ ਸੋਈ ਚੰਗਾ ਇਕ ਨਾਨਕ ਕੀ ਅਰਦਾਸੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ